ਰਿਵਾਰ ਦਾ ਵੀ ਸੰਬੰਧ ਹੈਗਾ ਤੇ ਅੱਜ ਮੱਥਾ ਟੇਕਣ ਆਏ ਆ ਬਿਲਕੁਲ ਗੁਰੂ ਸਾਹਿਬ ਦਾ ਅਸ਼ੀਰਵਾਦ ਲੈ ਕੇ ਔਰ ਸਿਰਫ ਆਪਣੇ ਲਈ ਨਹੀਂ ਸ਼ਹਿਰ ਲਈ ਵੀ ਆਪਣੇ ਬਾਕੀ ਪੰਜਾਬ ਲਈ ਵੀ ਭਾਰਤ ਲਈ ਵੀ ਦੁਨੀਆ ਭਰ ਲਈ ਇਹ ਟਾਈਮ ਜਿਹੜਾ ਹੈਗਾ ਬੜਾ ਡਿਫਿਕਲਟ ਟਾਈਮ ਹੈ ਦੁਨੀਆ ਭਰ ਤੇ ਡਿਫਿਕਲਟ ਟਾਈਮ ਹੈ ਜੀ ਇਸ ਕਰਕੇ ਗੁਰੂ ਮਹਾਰਾਜ ਦੀ ਕਿਰਪਾ ਸਾਰਿਆਂ ਤੇ ਰਵੇ ਫਾਬਲੀ ਚੰਦੂ ਸਾਹਿਬ ਅੰਬਸਰ ਦੇ ਵਿੱਚ ਜਿਸ ਤਰ੍ਹਾਂ ਦੇ ਲਾਨ ਆਰਡਰ ਦੇ ਸਥਿਤੀ ਬਣੀ ਹੋਈ ਲਗਾਤਾਰ ਬਲਾਸਟ ਹੋ ਰਹੇ ਨੇ ਆ ਬਾਬਾ ਸਾਹਿਬ ਮੁਬੇਦ ਕਰੀ ਜਿਹਾ ਤਸਵੀਰ ਨੂੰ ਵੀ ਟਾਰਗੇਟ ਕੀਤਾ ਗਿਆ ਪ੍ਰਧਾਨ ਨੂੰ ਵੀ ਟਾਰਗੇਟ ਕੀਤਾ ਗਿਆ ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਲੋਕ ਦਰਬਾਰ ਸਾਹਿਬ ਚ ਮੈਂ ਇਹੋ ਜਿਹੇ ਕਮੈਂਟਸ ਨਹੀਂ ਦੇਣਾ ਦੇਖੋ ਮੈਂ ਤੁਹਾਨੂੰ ਕਿਹਾ ਕਿ ਵਰਲਡ ਵਾਈਡ ਸਿਚੁਏਸ਼ਨ ਡਿਫਿਕਲਟ ਹੈ ਗਿਆ ਲੇਕਿਨ ਇੱਕ ਚੀਜ਼ ਬੜੀ ਇੰਪੋਰਟੈਂਟ ਹੈ ਕਿ ਡਵੈਲਪਮੈਂਟ ਦੇ ਮੁੱਦੇ ਤੇ ਹੋਰ ਚੀਜ਼ਾਂ ਸਾਨੂੰ ਸਾਰੀਆਂ ਯਾਦ ਰਹਿੰਦੀਆਂ ਲੇਕਿਨ ਡਵੈਲਪਮੈਂਟ ਦਾ ਵੀ ਧਿਆਨ ਰੱਖਣਾ ਚਾਹੀਦਾ ਆ ਉਹਦੇ ਵੱਲ ਵੀ ਫੋਕਸ ਜਾਣਾ ਚਾਹੀਦਾ ਆ ਆਲਟੀਮੇਟਲੀ ਜਿੰਨੇ ਵੀ ਆਪਣੇ ਅੰਮਰਸਰ ਦੇ ਤੋਂ ਬਾਹਰ ਦੇ ਲੋਕ ਹੈਗੇ ਨੇ ਜਿਨ੍ਹਾਂ ਚਿਰ ਇਹਨਾਂ ਦੀਆਂ ਇਨਕਮਾਂ ਇਹਨਾਂ ਦੀ ਡਵੈਲਪਮੈਂਟ ਨਹੀਂ ਹੁੰਦੀ ਤੇ ਕੋਈ ਨਾ ਕੋਈ ਪਰੇਸ਼ਾਨੀ ਰਹੇਗੀ ਜੋ ਕਿ ਸੰਤੋਸ਼ ਸਾਹਿਬ ਬੜਾ ਵੱਡਾ ਦੁਖਾਂਤ ਹੋ ਗਿਆ ਹੈ ਕੁੰਬ ਦੇ ਵਿੱਚ ਕੱਲ ਜਿਹੜਾ ਸਟੈਂਪੈਡ ਹੋ ਗਿਆ ਹੈ ਲੱਗਦਾ ਨਹੀਂ ਹੈ ਕਿ ਵੀ ਜਿਹੜੇ ਕਰੋੜਾਂ ਬੰਦੇ ਜਾ ਰਹੇ ਸੀਗੇ ਵਿਵਸਥਾ ਉੱਤੇ ਠੀਕ ਨਾ ਹੋਣਾ ਦੇਖੋ ਇਹ ਤਾਂ ਜਿਹੜੇ ਇਨਵੋਲਡ ਹੈਗੇ ਨੇ ਜਿਹੜੇ ਟੈਕਨੀਕਲ ਬੰਦੇ ਨੇ ਹਰ ਜਗ੍ਹਾ ਵੀ ਟਰੈਜਡੀਆਂ ਹੁੰਦੀਆਂ ਨੇ ਤੁਸੀਂ ਲਾਸ ਐਂਜਲਿਸ 'ਚ ਵੀ ਦੇਖਿਆ ਕਿ ਇਨੀ ਉਹ ਡਿਟਰਾਜੜੀ ਹੋਈ ਉੱਥੇ ਤੇ ਇਹਦੇ ਤੇ ਕਮੈਂਟ ਕਰਨਾ ਠੀਕ ਨਹੀਂ ਆ ਲੇਕਿਨ ਇਸ ਟਾਈਮ ਤੇ ਫੋਕਸ ਕਰਨ ਦੀ ਜ਼ਰੂਰਤ ਹੈ ਕਿ ਜੋ ਵੀ ਹੋਇਆ ਜਿਹੜੇ ਵੀ ਅਫੈਕਟਡ ਨੇ ਉਹਨਾਂ ਦਾ ਪੂਰਾ ਧਿਆਨ ਰੱਖਿਆ ਜਾ ਰਿਹਾ ਸ੍ਰੀ ਸਾਹਿਬ ਇਹ ਇਲੈਕਸ਼ਨ ਦੇ ਸਬੰਧ ਵਿੱਚ ਅਸੀਂ ਨਾ ਸਿਰਫ ਗੱਲ ਕਰ ਰਹੇ ਹਾਂ ਲੇਕਿਨ ਇੱਕ ਛੋਟਾ ਜਿਹਾ ਸਵਾਲ ਹੈ ਸੰਧੂ ਸਾਹਿਬ ਅੰਮ੍ਰਿਤਸਰ ਦੇ ਵਿੱਚ ਜਿਸ ਦਾ ਮੇਰੇ ਸਹਿਯੋਗੀ ਨੇ ਪੁੱਛਿਆ ਹੈ ਭੀਮਰਾਭ ਅੰਬੇਦਕਰ ਸਾਹਿਬ ਜੀ ਦੀ ਪ੍ਰਤਿਮਾ ਨੂੰ ਨੁਕਸਾਨ ਪਹੁੰਚਾਇਆ ਗਿਆ ਹੈ ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ ਇਹ ਉਸ ਤੋਂ ਇਲਾਵਾ ਹੋਰ ਵੀ ਅੰਮ੍ਰਿਤਸਰ ਦੇ ਵਿੱਚ ਘਟਨਾਵਾਂ ਇਹੋ ਜਿਹੀਆਂ ਨੇ ਜਿਹੜੀਆਂ ਕਾਬਿਲੇ ਬਰਦਾਸ਼ਤ ਨਹੀਂ ਹੈ ਕਾਫੀ ਇੰਡੀਕੇਸ਼ਨ ਉਸ ਦਾ ਦਿੰਦੀਆਂ ਨੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਲੋਕ ਤੁਸੀਂ ਨਾਲ ਇਹ ਵੀ ਦੇਖਿਆ ਕਿ 2 ਦਿਨ ਪਹਿਲਾਂ ਵਾਸ਼ਿੰਗਟਨ ਡੀਸੀ ਚ ਅਮਰੇਸਰ ਨਾਲ ਪ੍ਰੇਮ ਰੱਖਣ ਵਾਲੇ ਜਿਹੜੇ ਡਾਕਟਰ ਨੇ ਉਹਨਾਂ ਨੇ ਇਕੱਠੇ ਹੋ ਕੇ 250000 ਡਾਲਰ ਆਈਆਈਐਮ ਅਮਰੇਸਰ ਦੇ ਨਾਲ ਮਿਲ ਕੇ ਉਹਨਾਂ ਨੂੰ ਗਿਫਟ ਦੇਣ ਦਾ ਐਲਾਨ ਕੀਤਾ ਆ ਕਿ ਉੱਥੇ ਉਹਨਾਂ ਦੇ ਥਰੂ ਇੱਕ ਸਟਾਰਟਅਪ ਸਾਰੇ ਅਮਰੇਸਰ ਦੇ ਜਿੰਨੇ ਵੀ ਯੂਟ ਹੈਗਾ ਉਹਦੇ ਲਈ ਬਣਾਇਆ ਜਾਵੇ। ਉਹ ਇਹੋ ਜਿਹੇ ਕਈ ਅੱਛੀਆਂ ਡਿਵੈਲਪਮੈਂਟ ਵੀ ਨੇ ਉਹਨਾਂ ਵਾਲੇ ਵੀ ਦੇਖਿਆ ਕਰੋ ਤੁਸੀਂ ਪੁੱਛਣ ਲੱਗੇ ਸੀ ਨਾ ਤੁਸੀਂ ਕਿੱਥੇ ਗਾਇਬ ਹੋ ਗਏ ਮੈਂ ਗਾਇਬ ਨਹੀਂ ਹੋ ਗਿਆ ਤੇ ਕੁਆਇਟਲੀ ਕੰਮ ਕਰਨਾ ਚਾਹੀਦਾ ਔਰ ਲੋਕਾਂ ਲਈ ਜਿਹੜੇ ਵੀ ਜਿਨ੍ਹਾਂ ਨੂੰ ਵੀ ਰਿਸਪੌਂਸਿਬਿਲਟੀ ਮਿਲੀ ਹੈ ਜਿਹੜੇ ਵੀ ਪੋਜੀਸ਼ਨ ਆਫ ਅਥਾਰਟੀ ਚ ਹੈਗੇ ਆ ਉਹਨਾਂ ਦੀ ਇਹ ਰਿਸਪੌਂਸਿਬਿਲਟੀ ਹੈ ਕਿ ਇਹ ਸ਼ਹਿਰ ਸ਼ਾਂਤ ਰਹੇ ਔਰ ਇਹੋ ਜਿਹੇ ਜਿਹੜੇ ਇਨਸੀਡੈਂਟਸ ਨੇ ਇਹੋ ਜੇ ਰਿਗ੍ਰੇਟੇਬਲ ਇਨਸੀਡੈਂਟਸ ਬਿਲਕੁਲ ਨਹੀਂ ਹੋਣੀ ਚਾਹੀਦੀ ਅਸੀਂ ਕੰਡੇ ਬਲਸ ਵੱਲੋਂ ਜਿਹੜਾ ਲੋਕਾਂ ਨੂੰ ਬਖਲਾਅ ਦੀ ਕੋਸ਼ਿਸ਼ ਕੀਤੀ ਜਾਂ ਮਤਲਬ ਕਹਿੰਦੇ ਬਲਾਸਟ ਨਹੀਂ ਹੋਇਆ ਲੇਕਿ ਡੀਜੀਪੀ ਉਹਦਾ ਕਰਦੇ ਨੇ ਅਨਾਉਂਸਮੈਂਟ ਕਿ ਬਲਾਸਟ ਹੋਇਆ ਸੀ ਬੰਦੇ ਵੀ ਰੈਸਟ ਹੋਏ ਨੇ ਕੀ ਲੱਗਦਾ ਹੈ ਕਿ ਜਾਣਬੁੱਝ ਕੇ ਪੰਜਾਬ ਨੂੰ ਜਿਹੜਾ ਅੱਗ ਚ ਪਾਉਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਉਹਨੂੰ ਟੈਕਲ ਨਹੀਂ ਕਰ ਪਾਰੀ ਚੰਗੀ ਤਰੀਕੇ ਨਾਲ ਦੇਖੋ ਅਸੀਂ ਦਰਬਾਰ ਸਾਹਿਬ 'ਚ ਹੈਗੇ ਆ ਅਗਰ ਡੀਜੀਪੀ ਸਾਹਿਬ ਕੁਝ ਕਰ ਰਹੇ ਨੇ ਉਹਨਾਂ ਨੂੰ ਕਰਨ ਦਿਓ ਉਹ ਟੈਕਨੀਕਲੀ ਸਭ ਤੋਂ ਬੈਸਟ ਜਾਣਦੇ ਨੇ ਜਿਹੜੇ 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 ਬੰਦੇ ਨੇ ਉਹਨਾਂ ਨੂੰ ਉਹਦੇ ਬਾਰੇ ਉਹਨਾਂ ਕੋ ਜਾ ਕੇ ਪੁੱਛੋ ਦੇਖੋ ਮੈਂ ਕੁਆਲੀਫਾਈਡ ਨਹੀਂ ਆ ਮੈਨੂੰ ਸਾਰੀ ਇਨਪੁਟ ਨਹੀਂ ਹੈਗੀ ਮੈਂ ਵੀ ਬਿਆਨ ਦਿੰਦਾ ਰਹਾ ਇਹ ਠੀਕ ਗੱਲ ਹੈ ਕਿਸਾਨਾਂ ਨੂੰ ਲੈ ਕੇ ਕੁਝ ਕਿਸਾਨ ਆਪਣੀ ਮੰਗਾਂ ਲੈ ਕੇ ਕਰ ਰਹੇ ਨੇ ਜੀ ਕਿ ਤੁਸੀਂ ਵੀ ਦੇਖੋ ਪੰਜਾਬ ਅਖਾਰ ਤੌਰ ਤੇ ਅਮਰ ਸਰਦਾਰ ਮੈਂ ਪਹਿਲਾਂ ਵੀ ਬੜਾ ਕਲੀਅਰਲੀ ਇੱਕ ਪੈਟਰਨ ਲੇਆਉਟ ਕੀਤਾ ਆ ਹੁਣ ਵੀ ਮੈਂ ਦੁਬਾਰਾ ਕਹਿੰਦਾ ਉਹਨੂੰ ਪੜੋ ਉਹਦੇ ਵੱਲ ਇੰਪਲੀਮੈਂਟੇਸ਼ਨ ਕਰਵਾਓ ਕਿਉਂਕਿ ਜਿਹੜੇ ਵੀ ਬੰਦੇ ਰਿਸਪੌਂਸਿਬਿਲਟੀ ਜਿਹਨਾਂ ਨੂੰ ਦਿੱਤੀ ਗਈ ਹੈ ਮੈਂ ਰਿਸਪੌਂਸਿਬਿਲਟੀ ਵਰਡ ਯੂਜ਼ ਕਰ ਰਿਹਾ ਆ ਪਾਵਰ ਨਹੀਂ ਕਰ ਰਿਹਾ ਦਿੱਤੀ ਗਈ ਅਥਾਰਟੀ ਹੈ ਉਹਨਾਂ ਨੂੰ ਉਹਦੇ ਵੱਲ ਫੋਕਸ ਕਰਨ ਦੀ ਜ਼ਰੂਰਤ ਹੈ ਮੈਂ ਪਹਿਲਾਂ ਵੀ ਕਹਿੰਦਾ ਸੀ ਕਿ ਰੂਰਲ ਤੇ ਅਰਬਨ ਦੋਵੇਂ ਸੈਕਟਰ ਚ ਏਨਕਮਾ ਵਧਣੀਆਂ ਚਾਹੀਦੀਆਂ ਔਰ ਸਾਡੀ ਇੱਥੇ ਅਮਰitsar ਦੀ ਧਰਤੀ ਦੀ ਖਾਸ ਤੌਰ ਤੇ ਬੜੀਆਂ ਆਪਸ਼ਨਸ ਨੇ ਕਾਰਗੋ ਫੈਸਿਲਿਟੀ ਦੀ ਵੀ ਮੈਂ ਦੱਸੀ ਆ ਹਲੇ ਵੀ 20% ਹੈ ਅਗਰ ਅਸੀਂ ਉਹਨਾਂ ਨੂੰ ਕਨੈਕਟ ਨਵੀਆਂ ਮਾਰਕੀਟਸ ਨਾਲ ਨਹੀਂ ਕਰਾਂਗੇ ਉਹਨਾਂ ਦੀ ਆਮਦਨ ਨਹੀਂ ਵਧਣਗੀਆ ਤੇ ਫਿਰ ਇਹੋ ਜਿਹੀਆਂ ਹੀ ਪ੍ਰੋਬਲਮਸ 'ਚ ਅਸੀਂ ਪਏ ਰਹਾਂਗੇ ਜਿਹੜਾ ਮੈਂ ਸੋਲੂਸ਼ਨ ਦੱਸਿਆ ਸੀ ਉਹਦੇ ਕਮ ਸੇ ਕਮ 15 ਤੋਂ 20 ਗੁਣਾ ਜ਼ਿਆਦਾ ਹੁਣ ਮੈਂ ਤੁਹਾਨੂੰ ਉਦੋਂ ਐਗਜ਼ਾਮਪਲ ਦਿੱਤਾ ਸੀਗਾ ਕਿ ਸਾਡੇ ਇੱਥੇ ਪੱਥਰਨਾਖ ਹੁੰਦੀ ਆ ਅਸੀਂ ਪੱਥਰਨਾਖ ਇੱਕ ਬੜੀ ਗ੍ਰੀਨ ਫਰੂਟ ਹੈ ਉਹਨੂੰ ਅਸੀਂ ਮਾਰਕੀਟ ਬਾਹਰ ਕਿਉਂ ਨਹੀਂ ਕਰਦੇ ਉਤਰਾਂ ਹੀ ਉਦੋਂ ਮੈਂ ਪਾਪੜ ਵੜੀਆਂ ਦੀ ਗੱਲ ਕੀਤੀ ਸੀ ਤੁਹਾਨੂੰ ਉਹ ਮਜ਼ਾਕ ਲੱਗਾ ਲੇਕਿਨ ਅਗਰ ਉਹਦੀ ਅੱਛੀ ਪੈਕਿੰਗ ਕਰਵਾ ਕੇ ਅਸੀਂ ਅਮਰੀਕਾ ਪਹੁੰਚਾ ਦਈਏ ਤੇ ਇਨਕਮਾ ਕਿੰਨੂੰ ਮਿਲਣਗੀਆ ਸਾਡੇ ਬੱਚਿਆਂ ਨੂੰ ਮਿਲਣੀ ਹੈ ਨਾ ਇੱਥੇ ਅਗਰ 150 ਹਜ਼ਾਰ ਲੋਕ ਰੋਜ਼ ਆਉਂਦੇ ਨੇ ਦਰਬਾਰ ਸਾਹਿਬ 'ਚ ਤੇ ਉਹ ਵਿਜ਼ਿਟਰਸ ਨੂੰ ਅਸੀਂ ਟੂਰਿਸਟਸ ਨਾ ਕਨਵਰਟ ਕਰ ਪਾਈਏ ਤੇ ਅਸੀਂ ਫਿਰ ਕਿੰਨੂੰ ਬਲੇਮ ਕਰ ਸਕਦੇ ਆ ਤੇ ਆਪ ਵੀ ਕਰਨਾ